ਹਾਂ, ਲਓ ਵੀ, ਇਹ ਸਾਡੇ ਡਾਕਟਰ ਹੋਮਜ਼ ਅਕੈਡਮੀ ਜੀਦਾ ਦੇ ਖਿਡਾਰੀ ਆ। ਚਲੋ ਖੇਡੇ ਆ, ਇਹੀ ਬਹੁਤ ਵੱਡੀ ਗੱਲ ਆ, ਹਨਾ? ਹਾਂ, ਜਿੱਤ ਹਾਰ ਦੀ ਗੱਲ ਨਹੀਂ ਹੁੰਦੀ, ਗੱਲ ਖੇਡਣ ਦੀ ਭਾਵਨਾ ਨਾਲ ਖੇਡਣਾ ਚਾਹੀਦਾ, ਠੀਕ ਆ? ਜਿੱਤ ਹਾਰਾਂ ਤਾਂ ਹੁੰਦੀਆਂ ਰਹਿੰਦੀਆਂ। ਉੱਥੇ।
ਆਂਟੀ, ਪਾਣੀ ਲਿਆ ਦੇ। ਆਂਟੀ, ਹਾਰ ਗਏ। ਆਂਟੀ, ਹਾਰ ਗਏ। ਆਂਟੀ, ਤੂੰ ਲਿਆ ਦੇ। ਆਂਟੀ ਹਾਰ ਗਏ।
ਖੇਡ ਲਏ? ਕਿਹੜੇ ਸਕੂਲ ਦੇ ਹੋ? ਕਿਹੜਾ ਪਿੰਡ, ਕਿਹੜਾ? ਕਿਹੜਾ ਪਿੰਡ ਆ? ਮੇਨ ਕੇ? Main branch. ਕੀ ਗੇਮ ਸੀ ਤੁਹਾਡੀ?
ਕਬੱਡੀ ਜੀ।
ਕਬੱਡੀ ਸੀ?
ਹਾਂਜੀ।
ਅੱਛਾ, ਹੋ ਗਈ ਗੇਮ। ਆਹ ਤਾਂ ਕੋਠੇ ਚੇਤ ਸਿੰਘ ਵਾਲੇ ਦੇ ਆ। ਤੁਸੀਂ ਕਿੱਥੋਂ ਆ ਬਈ? ਕੋਠੇ ਚੇਤ ਸਿੰਘ ਵਾਲੇ ਦੇ ਆ?
ਮੈਂ ਦਿਉਣ ਦਾ ਜੀ। ਹਾਂ, ਕੋਠੇ ਚੇਤ।
ਕਬੱਡੀ ਖੇਡੇ ਸੀ?
ਹਾਂਜੀ। ਓ ਬਈ। ਹਾਂ, ਬਸ।
ਠੀਕ ਹੈ ਜੀ।
ਕੀ ਹਾਲ ਹੈ ਜੀ? ਹੋਰ ਠੀਕ ਹੈ ਘਰ ਪਰਿਵਾਰ?
ਹਾਂ, ਠੀਕ ਹੈ। ਅੱਛਾ, ਬਲਾੜ ਦੇ ਆ।
ਟਾਈਮ।
ਇੱਕ ਮਿੰਟ, ਮੈਨੂੰ ਦੱਸ ਦਿਓ ਪਹਿਲਾਂ।
ਮਾਈਨਸ ਦੀ ਵਿਸਲ ਸੁਣਨੀ ਆ, ਠੀਕ ਹੈ? ਜਿੰਨਾ ਚਿਰ ਤੁਹਾਡੀ ਮਾਈਨਸ ਕਲੀਅਰ ਨਹੀਂ ਹੋਊਗੀ, ਉਦੋਂ ਤੱਕ
ਹੈਲੋ।
ਖੋ ਅੱਗੇ ਨਹੀਂ ਹੋਊ। ਮਾਈਨਸ ਕਲੀਅਰ ਕਰਕੇ ਹੀ ਖੋ ਅੱਗੇ ਹੋਊ, ਠੀਕ ਹੈ?
ਹੈਲੋ।
ਅੰਡਰ 11 ਖੋ ਖੋ, ਸੈਂਟਰ ਬਲਾੜ, ਮਹਿਮਾ ਤੇ ਗੋਨਿਆਣਾ ਮੰਡੀ। ਤੇ ਬੱਚਿਆਂ ਦੀ ਗੇਮ ਹੁਣ ਚੱਲ ਰਹੀ ਹੈ ਖੋ ਖੋ ਦੀ।
ਉਹ ਦੋਨੇ ਗਰੁੱਪ
ਟੀਮ ਕਿਹੜੀ ਬੈਠੀ ਹੈ ਇਹ? ਗੋਨਿਆਣਾ ਵਰਸਸ ਆ ਕੇ ਦਿਉਣ। ਦਿਉਣ ਹੀ ਹੈ ਨਾ ਕਿ
ਬਲਾੜ ਮੈਨੂੰ ਲੱਗਦਾ।
ਨਹੀਂ ਜੀ।
ਉਹ ਕਿਹੜੀ ਹੈ?
ਦਿਉਣ।
ਦਿਉਣ?
ਦਿਉਣ।
ਅੱਛਾ।
ਸਾਰੇ ਉਰੇ ਆਇਓ ਜੀ।
ਟਾਈਮ ਦੱਸ ਦਿਓ, 7 ਮਿੰਟ ਦਾ ਲਾਉਣਾ।
7 ਲਾਉਣਾ ਕਿ 5 ਜੀ, ਪੁੱਛ ਲਓ ਇਹਨਾਂ ਨੂੰ।
ਟਾਈਮ
7 ਹੀ ਲਾਉਣਾ ਜੀ।
7 ਤੋਂ 7।
ਟੀਮ ਇੰਚਾਰਜ ਦੇਖ ਲਓ।
7 ਤੋਂ 7।
7 ਤੋਂ 7।
7 ਤੋਂ 7।
ਹਾਂਜੀ, ਕਰਕੇ ਸ਼ੁਰੂ।
ਬੰਦ ਤਾਂ ਆਹੀ ਮੈਚ ਸੀ ਆਪਣਾ। ਕਿਉਂਕਿ ਗਾਂਹ ਵੀ ਆਪਣਾ
ਤੁਸੀਂ ਹੋ।
ਜੀ ਵੱਲੋਂ ਰੱਖੋ।
ਓਏ, ਪਹਿਲਾਂ ਨਾ ਉੱਠਿਆ ਕਰੋ।
ਦਿਉਣ ਤੋਂ ਨਵਜੋਤ ਸਿੰਘ, ਸੈਂਟਰ ਦਿਉਣ ਤੋਂ ਨਵਜੋਤ ਸਿੰਘ। 25 ਕਿਲੋ weight ਦੇ ਵਿੱਚ ਨਥਾਣਾ ਦਾ ਜਸ਼ਨ, ਨਥਾਣਾ ਸਕੂਲ ਦਾ ਜਸ਼ਨ ਬੇਟਾ।
ਤੁਹਾਡਾ ਜਸ਼ਨ।
25 ਕਿਲੋ ਚ ਜੇਕਰ ਬੇਨਤੀ ਸੁਣ ਰਹੇ ਨੇ ਤਾਂ ਕੁਸ਼ਤੀ ਲਈ ਪਹੁੰਚਣ ਦੀ ਕਿਰਪਾਲਤਾ ਕਰਨ ਜੀ।
ਗਿਆਨੀ, ਕਾਹਲੀ ਨਹੀਂ ਕਰਨੀ ਪੁੱਤ, ਕਾਹਲੀ ਨਹੀਂ ਕਰਨੀ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨਹੀਂ, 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 ਪਿੱਛਾ ਨਹੀਂ ਦਿਖਾਉਣਾ।
ਪਿੱਛਾ ਨਹੀਂ ਦਿਖਾਉਣਾ ਵੀਰੇ।
ਬੈਕ ਜਾਇਆ ਕਰੋ ਉਵੇਂ। ਚੱਲ, ਚੱਲ, ਚੱਲ। ਦੋ ਆਏ, ਦੋ, ਦੋ।
ਲੈ ਲੈ ਬਾਂਹ ਤੇ ਬਾਂਹ ਪੁਆਇੰਟ ਵੀ ਕੱਢ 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 ਕੱਢ।
ਆਪਾਂ ਨਹੀਂ ਦੱਸਣਾ, ਆਪਾਂ ਨਹੀਂ ਦੱਸਣਾ।
ਸ਼ਾਬਾਸ਼ ਸ਼ਾਬਾਸ਼।
ਮੈਂ ਦੋਸਤ ਮੈਂ ਕਿਹਾ ਮੋਟਾ ਕਲਾ ਜਾ ਸਹਿਜੂ ਦੱਸ।
ਸ਼ਾਬਾਸ਼ ਸ਼ਾਬਾਸ਼।
Bonus plus 1 score.
ਇੱਕ ਮਿੰਟ।
Bonus plus 1 score.
ਚੱਲ ਕੋਈ ਨੀ, ਤਕੜੇ ਹੋ ਕੇ, ਤਕੜੇ ਹੋ ਕੇ, ਕੋਈ ਗੱਲ ਨਹੀਂ, ਕੋਈ ਗੱਲ ਨੀ। ਐਵੇਂ ਨਾ ਫੜਿਓ, ਐਵੇਂ ਨਾ ਫੜਿਓ, ਫਿਰਦਾ ਰਹਿੰਦੇ, ਫਿਰਦਾ ਰਹਿੰਦੇ। ਨਾ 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 ਨਾ, ਕਾਹਲੀ ਨਾ ਕਰੋ, ਕਾਹਲੀ ਨਾ ਕਰੋ। ਨਹੀਂ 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 ਨਹੀਂ, ਥੱਲੇ ਬੈਠਿਆ ਕਰ ਥੱਲੇ। ਚੱਲ ਚੱਲ ਮੋਟੇ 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 ਚੱਲ।
ਪਵਾ ਸਕਦੇ, ਕੰਟੀਨਿਊ ਕੰਟੀਨਿਊ, ਕੋਈ ਪ੍ਰੋਬਲਮ
ਗੋਂਦ ਲੈ ਗੋਂਦ।
ਨਹੀਂ। 1 ਸਕੋਰ।
ਨਹੀਂ ਨਹੀਂ ਨਹੀਂ, ਬਸ ਕੋਈ ਨਹੀਂ, ਕਾਹਲੇ ਨਹੀਂ ਪੈਣਾ, ਕਾਹਲੇ ਨਹੀਂ ਪੈਣਾ, ਕਾਹਲੇ ਨਹੀਂ ਪੈਣਾ, ਕਾਹਲੇ ਨਹੀਂ ਪੈਣਾ, ਕਾਹਲੇ ਨਹੀਂ ਪੈਣਾ। ਹਾਂ ਸ਼ਾਬਾਸ਼ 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 ਸ਼ਾਬਾਸ਼। ਚਲੋ ਖਿੱਚ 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 ਪਿੱਛੇ, ਸ਼ਾਬਾਸ਼ ਸ਼ਾਬਾਸ਼।
ਲੱਗਦਾ ਨਹੀਂ ਸਰਪੰਚ ਹੁਣ।
ਚੱਲ ਚੱਲ ਤੂੰ ਹੀ ਪਾ, ਤੂੰ ਹੀ ਪਾ, ਧਿਆਨ ਰੱਖਿਆ। ਚੱਲ ਮਨਿੰਦਰ ਰੇਡ। ਤੂੰ ਹੀ ਪਾ।
ਮਨਿੰਦਰ, ਤੂੰ ਕਿਉਂ ਨਹੀਂ ਗਿਆ?
ਸਾਲਾ ਇੱਥੇ
ਉਹਦੇ ਲੱਤ ਮਾਰ। ਇੱਕ ਹੈ ਜੀ, ਬਾਈ ਜੀ, ਸਾਈਡ ਤੇ ਹੋ ਜਾਓ ਬਾਈ ਜੀ।
ਟੱਚ ਲਾ, ਜਲਦੀ ਲਾ।
ਲਾ
ਨਾ ਨਾ, ਆਪ ਪਿੱਛਾ ਨਾ ਦਿਖਾਇਆ ਕਰ, ਪਿੱਛੇ ਬੈਕ ਬੈਕ ਕਰੋ।
ਇੱਧਰ ਇੱਧਰ ਲਿਆ ਦੇ, ਇੱਧਰ ਲਿਆ ਦੇ, ਇੱਧਰ ਲਿਆ ਦੇ, ਇੱਧਰ ਇੱਧਰ ਮਾਰ, ਇੱਧਰ ਮਾਰ। ਨਹੀਂ ਚੱਕਿਆ ਬੱਚਾ, ਫੜਨਾ ਨਹੀਂ, ਮਾਰ ਵਿਚਾਲੇ ਫਿਰਦਾ ਰਹਿੰਦੇ ਸਰਪੰਚਾ। ਮਾਰ ਯਾਰ, ਟੱਚ ਟੱਚ ਲਾ, ਜਲਦੀ ਮਾਰ। ਚਲੋ ਇੱਧਰ ਲਾ, ਚੱਲ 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 ਚੱਲ, ਇਸੇ ਤੇ ਲਾਈ। ਇਹਦੇ ਦੀ ਟੱਕ ਦੀ
ਹੱਥ ਪੂਰੇ ਕਰਕੇ ਲਾ।
ਲੈ ਪ੍ਰੀਤ, ਚੱਲ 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 ਚੱਲ।
ਲਾ ਲਾ ਇਸੇ ਤੇ। ਦੁਬਾਰੇ ਲਾ ਦੇ।
ਆ ਜਾ ਆ ਜਾ ਆ ਜਾ, ਆ ਜਾ।
ਚਲ ਪੁੱਤ, ਤੁਸੀਂ ਰੁਕਣਾ ਨਹੀਂ। ਚਲੋ ਚਲੋ ਚਲੋ।
ਕੁਸ਼ਤੀ ਦੇ ਵਿੱਚ ਮੱਲਾਂ ਮਾਰਨ ਵਾਲੇ ਪਿਆਰੇ ਬੱਚੇ ਨਥਾਣਾ ਸੈਂਟਰ ਤੋਂ, ਬਹੁਤ ਬਹੁਤ ਮੁਬਾਰਕਾਂ ਨਥਾਣਾ ਸੈਂਟਰ ਤੋਂ।
ਕੱਲੀ ਇਹਨਾਂ ਦੀ ਝੁੱਗੀ ਹੈ ਜੀ। ਹਿੰਮਤ ਦੇਖੋ ਤੁਸੀਂ ਵੀ।
ਚੱਲ ਵੀ ਲੱਡੂ।
ਚਲੋ ਪੁੱਤ, ਰੋਟੀ ਖਾ, ਭੱਜ ਕੇ ਚੱਲ।
ਕੀ ਨਾਂ ਜੀ? ਲੱਡੂ।
ਆਇਓ ਖਾਣਾ।
ਹਾਂ ਵੀ ਲੱਡੂ।
ਜਸ਼ਨ।
ਕਿਹੜਾ ਕਿਹਦੇ ਚੋਂ ਲੈ ਕੇ ਗਿਆ ਜੀ?
ਕੁਸ਼ਤੀ ਸੈਕੰਡ ਆਇਆ ਜੀ ਇਹ।
ਕੁਸ਼ਤੀ ਚੋਂ, ਵਾਹ। ਕਿੱਥੋਂ ਕਿੱਥੋਂ ਆ?
19 ਕਿਲੋ ਭਾਰ ਆ ਸਰ।
ਨਥਾਣੇ ਜੀ। ਨਥਾਣੇ ਦਾ, ਵਾਹ ਯਾਰ, ਤੂੰ ਤਾਂ ਰਗੜਾਂ ਰੁਗੜਾਂ ਤਕੜੀਆਂ ਖਾਧੀਆਂ।
ਇਹ ਆਪੇ ਪਾ ਲਾ।
ਫੇਰ ਹੀ ਹੀਰਾ।
ਉਧਰ ਆ ਪੁੱਤ ਮੈਡਮ।
ਕਠਾਲੀ 'ਚ ਪੈ ਕੇ ਬਣਦਾ ਹੈ ਸੋਹਣਾ। ਠੀਕ ਹੈ।
ਹਾਂਜੀ ਹਾਂਜੀ, ਬਸ ਕੋਈ ਨਹੀਂ।
ਬੜਕ ਪੂਰੀ ਹੈ। ਕਿਹੜੀ ਕਿਹੜੀ ਗੇਮ ਕਿਹੜੀ ਇਹਨਾਂ ਦੀ? ਕਿਵੇਂ ਰਹੇ?
ਫਾਈਨਲ ਹੋਣਾ ਹੈ।
ਫਾਈਨਲ ਹੋਣਾ। ਫਾਈਨਲ 'ਚ ਪਹੁੰਚ ਗਏ, ਉੱਥੋਂ ਤੱਕ ਪਹੁੰਚ ਗਏ?
ਹਾਂਜੀ, ਫਾਈਨਲ ਤੱਕ।
ਕੀ ਬਾਤ ਹੈ। ਠੀਕ ਹੈ, ਲੋ ਵੀ ਲੈ ਕੱਲ ਨੂੰ।
ਬਹੁਤ ਵਧੀਆ, ਦੋਨੋਂ ਬੱਚੇ ਪੂਰੀ ਸ਼ਿੱਦਤ ਨਾਲ ਇੱਕ ਦੂਜੇ ਨਾਲ ਜੂਝ ਰਹੇ ਨੇ।
ਚੱਲ ਪੁੱਤ, ਚੱਲ ਚੱਲ ਚੱਲ। ਓਏ ਹੱਥ ਨਹੀਂ ਮਾਰਨਾ, ਸਿੰਗਲ ਫਾਉਲ ਆ ਪੁੱਤ।
ਚੱਲ ਰੇਖਾ, ਲਾ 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 ਜਲਦੀ, ਲੱਤ ਨੂੰ ਲਾ ਦੇ ਨੀਚੇ।
ਹੈਲੋ ਹੈਲੋ, ਕਰਾਟੇ ਮੁੰਡੇ ਵੀ ਕੈਂਟੇ ਲੱਗੇ ਆਪਣਾ ਮਗਰਲੇ ਪਾਸੇ ਹੋ ਰਹੇ ਆ। ਸੈਂਟਰ ਨਥਾਣਾ ਥਾਣਾ, ਸੈਂਟਰ ਗੋਨਿਆਣਾ ਮੰਡੀ, ਸੈਂਟਰ ਮਹਿਮਾ ਸਰਜਾ, ਸੈਂਟਰ ਬਲਾੜ।
Hello hello. Karate ਮੁੰਡੇ ਸੈਂਟਰ ਗੋਨਿਆਣਾ ਮੰਡੀ, ਸੈਂਟਰ ਹਰਰਾਏਪੁਰ ਅਤੇ ਸੈਂਟਰ ਦਿਉਣ ਦੇ ਬੱਚੇ। ਉਹ ਸਾਰੇ ਇੱਕ ਵਾਰ ਫੇਰ ਕਰਾਟੇ ਮੁੰਡੇ ਸੈਂਟਰ ਗੋਨਿਆਣਾ ਮੰਡੀ, ਸੈਂਟਰ ਹਰਰਾਏਪੁਰ ਅਤੇ ਸੈਂਟਰ ਦਿਉਣ ਦੇ ਬੱਚੇ ਮੰਚ ਦੀ ਬੈਕ ਸਾਈਡ ਪਹੁੰਚਣ ਦੀ ਕਿਰਪਾਲਤਾ ਕਰਨ। ਕਰਾਟੇ ਵਾਲੇ ਬੱਚੇ ਪਲੀਜ਼। ਜਿਮਨਾਸਟਿਕ ਲੜਕੇ, ਜਿਮਨਾਸਟਿਕ ਲੜਕੇ ਸੈਂਟਰ ਬਲਾੜ ਮਹਿਮਾ, ਸੈਂਟਰ ਹਰਰਾਏਪੁਰ ਅਤੇ ਸੈਂਟਰ ਦਿਉਣ ਦੇ ਬੱਚੇ ਵੀ ਮੰਚ ਦੇ ਪਿੱਛੇ ਪਹੁੰਚਣ ਦੀ ਕਿਰਪਾਲਤਾ ਕਰਨ। ਇੱਕ ਵਾਰ ਫੇਰ ਅਧਿਆਪਕ ਸਾਥੀ ਅਤੇ ਬੱਚੇ ਧਿਆਨ ਦੇਣ, ਜਿਮਨਾਸਟਿਕ ਲੜਕੇ ਸੈਂਟਰ ਬਲਾੜ ਮਹਿਮਾ, ਸੈਂਟਰ ਹਰਰਾਏਪੁਰ ਅਤੇ ਸੈਂਟਰ ਦਿਉਣ ਦੇ ਬੱਚੇ ਮੰਚ ਦੀ ਬੈਕ ਸਾਈਡ ਪਹੁੰਚਣ ਦੀ ਕਿਰਪਾਲਤਾ ਕਰਨ ਜੀ।
ਹਾਏ।
ਆਇਓ ਪੁੱਤ, ਅਗਲੇ ਕੌਣ ਹੋਣੇ?
ਇਹ ਕਿੱਥੋਂ ਸੀ? ਕਿਹੜੇ ਸਕੂਲ ਦਾ ਇਹ ਬੱਚਾ? ਉਹ ਕਿਹੜੇ ਸਕੂਲ ਦਾ ਸੀ?
ਏਕਮ ਸਿੰਘ।
ਕਿਹੜੇ?
ਹਰਰਾਏਪੁਰ।
ਅਰੇ।
ਸੈਂਟਰ ਪਿੰਡ ਜੰਡਾ ਵਾਲੇ ਤੋਂ ਕੁਸ਼ਤੀ ਦੇ ਵਿੱਚ ਵਿਜੇਤਾ ਘੋਸ਼ਿਤ ਕੀਤਾ ਗਿਆ ਜੀ। ਬਹੁਤ ਵਧੀਆ ਮਿਹਨਤ ਬੱਚੇ ਦੀ। ਐਸੇ ਤਰੀਕੇ ਨਾਲ ਬੱਚੇ ਮੱਲਾਂ ਮਾਰਦੇ ਨੇ ਤੇ ਅੱਗੇ ਵਧਦੇ ਨੇ। ਧੰਨਵਾਦ।
ਉਹ ਜਿਮਨਾਸਟਿਕ ਦਾ ਪਤਾ ਨਹੀਂ ਉੱਪਰ ਕਰਾਊਗਾ ਕਿ ਥੱਲੇ ਕਰਾਊਗਾ ਜੀ, ਕਿ ਯੋਗਾ। ਮਤਲਬ ਪਿੱਛੇ ਕਹਿ ਰਹੇ, ਅੱਜ ਵੀ ਪਿੱਛੇ ਕਹਿ ਰਹੇ। ਯੋਗਾ ਹੋ ਰਿਹਾ।
ਹਾਂ।
ਮੈਂ ਕਰ ਰਿਹਾ।
ਜਿਮਨਾਸਟਿਕ ਦੀ ਕੋਲ ਤਾਂ ਹੈਗੀ ਹੈ ਜੀ, ਇਹ ਕੋਲ ਤਾਂ ਹੋਈ ਹੈ। ਕੁੜੀਆਂ ਦਾ ਨਹੀਂ ਪਤਾ ਜੀ, ਬॉयਜ਼ ਦੀ ਕੋਲ ਹੋਈ। ਕਬੱਡੀ ਸਰਕਲ ਚੋਂ ਜੇਤੂ ਟੀਮ ਸੈਂਟਰ ਹਰਰਾਏਪੁਰ ਦੇ ਬੱਚੇ, ਸੈਂਟਰ ਹਰਰਾਏਪੁਰ ਤੋਂ ਕਬੱਡੀ ਸਰਕਲ ਦੇ ਬੱਚੇ ਦੂਜਾ ਸਥਾਨ ਪ੍ਰਾਪਤ ਕਰਨ ਵਾਲੇ ਸੈਂਟਰ ਹਰਰਾਏਪੁਰ ਦੇ ਨੌਨਿਹਾਲ ਬੱਚੇ, ਜਿਨ੍ਹਾਂ ਨੇ ਕਬੱਡੀ ਸਰਕਲ ਦੇ ਵਿੱਚ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਬੱਚੋ, ਕਲੈਪਿੰਗ ਤਾਂ ਕਰਦੇ ਕਰੋ। Very good.
ਅੱਛਾ।
CST madam, please.
ਕੋਈ ਨਹੀਂ, ਕੋਈ ਨਹੀਂ, ਆ ਜਾਓ।
ਸਥਾਨ ਪ੍ਰਾਪਤ ਕਰਨ ਵਾਲੇ ਬੱਚੇ ਸੈਂਟਰ ਹਰਰਾਏਪੁਰ।
ਠੀਕ।
ਇੱਕ ਮਿੰਟ ਪੁੱਤ, ਸੈਂਟਰ ਦਿਉਣ ਦੇ ਬੱਚੇ, ਇੱਕ ਮਿੰਟ ਪੁੱਤ।
ਚੱਲ ਬਾਹਰ ਇੱਧਰ ਚੱਲ। ਆ ਲੈ ਉਧਰ
ਪਿੱਛੇ ਨੂੰ ਹਟ ਜਾ ਬੇਟਾ। ਰਾਏਪੁਰ ਵਾਲੇ ਪਿੱਛੇ ਆ ਜਾਓ ਮਾੜਾ ਮਾੜਾ ਪਿੱਛੇ।
ਹਰਰਾਏਪੁਰ ਦੇ ਬੱਚੇ ਪਿੱਛੇ ਹੋ ਜਾਓ ਪਲੀਜ਼। ਤੇ ਹੁਣ ਮੈਂ
ਠੀਕ।
ਹੁਣ ਮੈਂ ਬੇਨਤੀ ਕਰਾਂਗਾ ਸੈਂਟਰ ਦਿਉਣ ਦੇ ਬੱਚੇ, ਜਿਹੜੇ ਕਿ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕਰਨ ਵਾਲੇ ਬੱਚੇ, ਪਲੀਜ਼ ਮੰਚ ਤੇ ਆਉਣ ਦੀ ਕਿਰਪਾਲਤਾ ਕਰਨ।
ਠੀਕ ਹੈ ਜੀ। ਹੂੰ ਹੂੰ ਮੈਂ ਤਾਂ ਫੋਨ ਕੱਲ੍ਹ ਕਰ ਲਿਆ। ਹਾਂ ਹਾਂ, ਭੇਜ ਨੰਬਰ ਭੇਜ ਦਿਓ ਮੈਨੂੰ, ਮੈਂ ਦੇ ਦਾਂਗਾ।
ਕਬੱਡੀ ਸਰਕਲ ਦੇ ਵਿੱਚ ਪਹਿਲਾ ਸਥਾਨ।
ਕੋਈ ਨਹੀਂ, ਆ ਕਰ ਲਾਂ।
ਬੇਟਾ ਪਲੀਜ਼ ਬਹਿ ਜਾਓ।
ਸਾਰੀਆਂ ਭੇਜ ਦੂੰ ਜਿਹੜੀਆਂ ਹੈਗੀਆਂ ਮੇਰੇ ਕੋਲ।
ਤੇ ਬੇਨਤੀ ਕਰਾਂਗਾ ਚਰਨਜੀਤ ਜੀ, ਚਰਨਜੀਤ ਜੀ, ਲਵਪ੍ਰੀਤ ਜੀ, ਉਧਰੋਂ ਮੈਡਲ ਲਿਆ ਬੱਚਿਆਂ ਨੂੰ ਪਲੀਜ਼। ਬਲਾਕ ਖੇਡਾਂ ਗੋਨਿਆਣਾ ਬਠਿੰਡਾ ਵੱਲੋਂ ਜੋ ਸੈਂਟਰ ਦਿਉਣ ਵਿੱਚ ਕਰਵਾਈਆਂ ਜਾ ਰਹੀਆਂ ਨੇ, ਉਸ ਵਿੱਚ ਕਬੱਡੀ ਸਰਕਲ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਜੀ। ਬਹੁਤ ਬਹੁਤ ਮੁਬਾਰਕਾਂ। ਸੈਂਟਰ ਦਿਉਣ ਦੇ ਬੱਚੇ ਕਬੱਡੀ ਸਰਕਲ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ। ਕਲੈਪਿੰਗ ਕਰੋ ਬੱਚੇ ਪਲੀਜ਼। ਬਹੁਤ ਵਧੀਆ। ਤੇ ਸਾਰੇ ਹੀ ਅਧਿਆਪਕ ਅਤੇ ਬੱਚੇ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇਹ ਪਹਿਲਾ ਸਥਾਨ ਪ੍ਰਾਪਤ ਕਰਨਾ।
ਮੈਨੂੰ ਲੱਗਦਾ ਮਹੀਨਾ ਮਹੀਨਾ ਹੋ ਗਿਆ ਮਿਹਨਤ ਕਰੀ ਜਾਂਦੇ ਨੇ ਨੂੰ।
ਧੰਨਵਾਦ।
ਮੈਂ ਤੇ ਦੇਖਦਾ ਹੁੰਦਾ ਸੀ ਛੁੱਟੀਆਂ 'ਚ ਵੀ, ਦੋ ਦੋ ਮਹੀਨੇ ਲੰਘ ਗਏ।
ਹਰਮਨ ਟੇਢਾ ਕਰ, ਖਿੱਚ ਫੋਟੋ।
ਮੇਰੇ ਤੇ ਨੇੜੇ ਹੋ ਜਾਓ ਤੁਸੀਂ, ਉਧਰ ਪਿਛਲੇ ਪਾਸੇ ਜਾਓ, ਤੁਹਾਡਾ ਕੱਦ ਵਾਹਵਾ।
ਮਿਹਨਤ ਕਰ ਰਹੇ।
ਹਾਂ ਹਾਂ, ਹੱਸੋ ਪੂਰੇ, ਕੋਈ ਚੱਕਰ ਨਹੀਂ।
ਹਾਂ, ਆਪਦੇ ਮੂੰਹ ਉੱਤੇ।
ਇੱਧਰ ਦੇਖੋ, ਇੱਧਰ ਦੇਖੋ ਸਰ, ਸਤਨਾਮ ਸਰ।
ਬਹੁਤ ਖੁਸ਼ੀ ਦਾ ਲਮਹਾ ਹੁੰਦਾ ਹੈ ਜਦੋਂ ਕੋਈ ਬੱਚੇ ਜਿੱਤ ਪ੍ਰਾਪਤ ਕਰਦੇ ਨੇ।
ਠੀਕ ਹੈ।
ਬੱਚੇ ਬਹੁਤ ਸਮੇਂ ਤੋਂ ਮਿਹਨਤ ਕਰਦੇ ਨੇ, ਬੱਚਿਆਂ ਨੇ ਆਪਣੇ ਹੁਨਰ ਦਿਖਾਏ ਨੇ, ਤਾਂ ਸਾਰੇ ਹੀ ਬਲਾਕ ਅਤੇ ਵਿਸ਼ੇਸ਼ ਰੂਪ ਨਾਲ ਸੈਂਟਰ ਦਿਉਣ ਨੂੰ ਬਹੁਤ ਬਹੁਤ ਮੁਬਾਰਕਾਂ ਨੇ।
ਥੱਕ।
ਮੈਡਮ ਜੀ ਆਉਂਦੇ ਆ ਜੀ ਸਰ।
ਉਰੇ ਹਰਾਜ, ਇੱਧਰ ਹੀ ਚੱਲਦਾ, ਮੈਂ ਵੀ ਜਾਣਾ।
ਹੈਲੋ, ਨਹੀਂ ਬੇਟੇ, ਸਾਨੂੰ ਟਾਈਮ ਲੱਗ ਜੂਗਾ, ਮੈਂ ਆਪੇ ਆ ਜਾਊਂਗੀ। ਮੈਨੂੰ ਫੋਨ ਕਰ ਦੂੰਗੀ, ਮੈਂ ਆਪੇ ਆ ਜਾਊ ਬਸ।
ਹਾਂ ਗੁਰਪ੍ਰੀਤ, ਉਹ ਬਸ ਥੋੜਾ ਜਿਹਾ ਰਹਿ ਗਿਆ, ਥੋੜੀ ਚੱਲਦਾ। ਉਹ ਗੱਲ ਹੋ ਗਈ ਪਰਮਜੀਤ ਨਾਲ, ਤੂੰ ਨਹੀਂ ਜਾਣਾ, ਬਸ ਬੱਚੇ ਭੇਜਤੇ ਦੂਜੇ, ਆਪਣੇ ਪੰਜ ਸੱਤ ਬੱਚੇ ਹੀ ਆ, ਉਹ ਲੈ ਕੇ ਜਾਣੇ ਆ। ਹਾਂ, ਉਹ ਤਾਂ ਮੈਂ ਆ ਗਿਆ ਥੋੜੀ ਦੇਰ ਚ। ਇਹਨਾਂ ਨੂੰ ਇੱਧਰ ਭੇਜ ਦੇ ਕੇ ਸ਼ਕਤੀ ਸਰਕਲ ਜਾਓ।
ਦੋ ਇੱਕ ਚੱਲ ਰਿਹਾ।
ਇੱਕ ਮਿੰਟ, ਮੈਂ ਗੱਲ ਕਰਦਾ ਯਾਰ, ਮੈਂ ਨੰਬਰ ਭੇਜਣਾ ਪਰਮਜੀਤ ਸਰ ਨੂੰ।
ਇੱਕ ਦਿਓ ਜੇ ਬੋਲਿਆ ਨਾ ਉਹ।
ਦੁਬਾਰਾ ਕਰਾਉਣਾ ਪਊ, ਦੁਬਾਰਾ ਹੋਊਗਾ।
ਟਾਈ।
ਤੁਹਾਡਾ ਸਕੂਲ ਹੀ ਇਕੱਲਾ
ਹਾਂ ਬਿਲਕੁਲ।
ਗੰਗਾ ਅਬਲੂ ਸਕੂਲ ਦੇ ਬੱਚੇ ਸੈਂਟਰ ਬਲਾੜ ਮਹਿਮਾ ਕਬੱਡੀ ਨੈਸ਼ਨਲ ਚੋਂ ਦੂਜਾ ਸਥਾਨ ਪ੍ਰਾਪਤ ਕੀਤਾ। ਸਾਰੇ ਹੀ ਸੈਂਟਰ, ਵਿਸ਼ੇਸ਼ ਰੂਪ ਨਾਲ ਗੰਗਾ ਅਬਲੂ ਸਕੂਲ ਦੇ ਸਮੂਹ ਅਧਿਆਪਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਦੂਜਾ ਸਥਾਨ ਪ੍ਰਾਪਤ ਕਰਨ ਵਾਲੇ ਗੰਗਾ ਅਬਲੂ ਸੈਂਟਰ ਬਲਾੜ ਮਹਿਮਾ ਦੇ ਬੱਚੇ ਜੀ, ਧੰਨਵਾਦ ਜੀ।
ਠੀਕ।
ਨੈਸ਼ਨਲ ਚੋਂ ਫਸਟ, ਪਹਿਲਾ ਸਥਾਨ ਪ੍ਰਾਪਤ ਕਰਨ ਵਾਲੇ ਮਹਿਮਾ ਸਰਜਾ ਸਕੂਲ ਦੇ ਅਧਿਆਪਕਾਂ ਨੂੰ ਸਨਮਾਨਿਤ ਕਰਦੇ ਹੋਏ ਸਾਡੇ BSO ਸਾਹਿਬ, ਸਮੂਹ ਸਕੂਲ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਰੇ ਸੈਂਟਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਪਹਿਲਾ ਸਥਾਨ ਪ੍ਰਾਪਤ ਕਰਨ ਤੇ।
ਠੀਕ ਹੈ, ਬੋਲੋ ਜੀ।
ਬਲਾੜ ਮਹਿਮਾ ਸਕੂਲ ਦੇ ਬੱਚਿਆਂ ਨੇ ਬੈਡਮਿੰਟਨ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ। ਸਮੂਹ ਬਲਾੜ ਮਹਿਮਾ ਦੇ ਸਟਾਫ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਬਲਾਕ ਗੋਨਿਆਣਾ ਮੰਡੀ ਬਠਿੰਡਾ ਦੀਆਂ ਖੇਡਾਂ ਦੇ ਵਿੱਚ ਅੱਜ ਦੂਜੇ ਦਿਨ ਦੀ ਖੇਡਾਂ ਵਿੱਚ ਬਲਾੜ ਮਹਿਮਾ ਸੈਂਟਰ ਦੇ ਬੱਚਿਆਂ ਨੇ ਬੈਡਮਿੰਟਨ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਜੀ। ਬਹੁਤ ਬਹੁਤ ਮੁਬਾਰਕਾਂ। ਕਲੈਪਿੰਗ ਕਰੋ ਬੱਚਿਆਂ ਨੂੰ।
ਨਹੀਂ, ਇੱਥੇ ਤੇ ਕਰਾਉਣਾ।
ਇੱਕ ਸਟਰੈਂਥਿੰਗ ਗੇਮ ਆ। ਆ ਲਓ, ਪਾਓ ਯਾਰ ਬੱਚਿਆਂ ਨੂੰ ਹੌਸਲਾ।
ਆਓ ਸ਼ਾਬਾਸ਼ ਮੈਡਮ, ਲਾਓ। ਆ ਲਓ ਜੀ ਮੈਮ। ਰੀਨਾ ਮੈਮ।
ਚਲੋ ਜੀ,
ਪ੍ਰਾਇਮਰੀ ਸਕੂਲ ਖੇਡਾਂ ਬਲਾਕ ਗੋਨਿਆਣਾ ਬਠਿੰਡਾ ਦੇ ਸੈਂਟਰ ਹਰਰਾਏਪੁਰ ਦੇ ਬੱਚੇ ਜਿਨ੍ਹਾਂ ਨੇ ਖੋ ਖੋ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ, ਸਾਰੇ ਹੀ ਸੈਂਟਰ ਹਰਰਾਏਪੁਰ ਦੇ ਅਧਿਆਪਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ।
ਇੱਕ ਮਿੰਟ ਜੀ, ਹੁਣ ਫੋਟੋ। ਤੁਸੀਂ ਤਾੜੀਆਂ ਮਾਰੋ ਬੱਚਿਓ।
ਕਲੈਪਿੰਗ ਕਰ ਦਿਓ।
ਹਾਂ, ਕਿਹੜਾ ਇਹ ਆਪਣਾ ਰਾਏਪੁਰ ਜੀ? ਰਾਏਪੁਰ ਆ ਦੇਖ ਲਿਓ, ਹੁਣ ਟੀਵੀ ਤੇ ਤੁਹਾਨੂੰ ਦਿਖਾ ਰਹੇ ਆ।
ਮੈਂ ਦੱਸਦਾ ਦੱਸਦਾ ਇਹ ਪਤਾ ਕੀ
ਯਾਰ ਠੀਕ ਹੈ।
ਬਲਾਕ ਪ੍ਰਾਇਮਰੀ ਸਕੂਲ ਖੇਡਾਂ ਬਲਾਕ ਗੋਨਿਆਣਾ ਮੰਡੀ ਵੱਲੋਂ ਕਰਵਾਈਆਂ ਜਾ ਰਹੀਆਂ ਖੇਡਾਂ ਦੇ ਵਿੱਚ ਅੱਜ ਦੂਜੇ ਦਿਨ ਖੋ ਖੋ ਵਿੱਚ ਦੂਜਾ ਸਥਾਨ ਪ੍ਰਾਪਤ ਕਰਨ ਵਾਲੇ ਸੈਂਟਰ ਦਿਉਣ ਦੇ ਸਮੂਹ ਵਿਦਿਆਰਥੀਆਂ ਅਤੇ ਅਧਿਆਪਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸੈਂਟਰ ਦਿਉਣ ਦੇ ਬੱਚਿਆਂ ਨੇ ਖੋ ਖੋ ਵਿੱਚ ਦੂਜਾ ਸਥਾਨ ਪ੍ਰਾਪਤ ਕੀਤਾ, ਜਿੱਥੇ ਸੈਂਟਰ ਹਰਰਾਏਪੁਰ ਦੇ ਬੱਚਿਆਂ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਸੀ। ਇਹ ਬੱਚੇ ਨੇ ਪੂਰਾ ਫਸਵੇਂ ਮੁਕਾਬਲੇ ਵਿੱਚ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਧੰਨਵਾਦ। ਹੋ ਗਿਆ ਜੀ ਹੁਣ ਤਾਂ।
ਇੱਧਰ ਬੱਚਿਓ, ਇੱਧਰ ਮੇਰੇ ਕੈਮਰੇ ਵੱਲ। ਕਿੱਧਰ? ਹਾਂ, ਇੱਧਰ, ਇੱਧਰ ਤੁਸੀਂ।
ਬਾਕੀ ਐ ਨਹੀਂ ਕੋਈ ਡਿਊਟੀ ਆਪਾਂ ਤਿੰਨ ਚਾਰ ਜਣੇ ਲਾਏ ਵੇ।
ਹਾਂਜੀ ਸਰ, ਜਿਹੜੀਆਂ ਬਲਾਕ ਪ੍ਰਾਇਮਰੀ ਸਕੂਲ ਖੇਡਾਂ ਬਲਾਕ ਗੋਨਿਆਣਾ ਦੀਆਂ ਕੱਲ੍ਹ ਤੋਂ ਚੱਲੀਆਂ ਜੀ, ਕਿੰਨੀਆਂ ਟੀਮਾਂ ਨੇ ਭਾਗ ਲਿਆ ਜੀ ਸਕੂਲਾਂ ਨੇ ਤੇ ਕਿਵੇਂ ਚੱਲ ਰਿਹਾ ਜੀ, ਬੱਚਿਆਂ 'ਚ ਭਾਵਨਾ ਕਿੰਨੀ ਕੁ ਹੈ ਖੇਡਣ ਦੀ ਜੀ?
ਸਿੱਖਿਆ ਵਿਭਾਗ ਪੰਜਾਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜੀਆਂ ਪ੍ਰਾਇਮਰੀ ਵਿੰਗ ਦੀਆਂ ਜਿਹੜੀਆਂ ਖੇਡਾਂ ਹੈ, ਬਲਾਕ ਪੱਧਰ ਦੀਆਂ ਪੂਰੇ ਪੰਜਾਬ ਦੇ ਵਿੱਚ ਵੀ ਸ਼ੁਰੂ ਹੋ ਚੁੱਕੀਆਂ। ਤੇ ਜੇ ਗੱਲ ਕਰੀਏ ਬਠਿੰਡੇ ਦੇ ਵਿੱਚ ਸਾਡਾ ਗੋਨਿਆਣਾ ਬਲਾਕ ਦੀਆਂ ਜਿਹੜੀਆਂ ਖੇਡਾਂ ਹੈ, ਡਾਈਟ ਦਿਉਣ ਵੱਲੋਂ ਡਿਊਟੀ ਲੱਗੀ ਹੋਈ ਸੀ, ਉਹਨਾਂ ਵੱਲੋਂ ਜਾਣੀ ਇਹ ਖੇਡਾਂ ਜਿਹੜੀਆਂ ਬਲਾਕ ਦੀਆਂ ਹੋ ਰਹੀਆਂ ਹੈਗੀਆਂ 16 ਤਰੀਕ ਤੋਂ 18 ਅਕਤੂਬਰ ਤੱਕ। ਤੇ ਅੱਜ ਦੂਜਾ ਦਿਨ ਹੈ। ਸਾਡੇ ਇਸ ਬਲਾਕ ਗੋਨਿਆਣਾ ਦੇ ਵਿੱਚ 6 ਸੈਂਟਰ ਪੈਂਦੇ ਆ। 6 ਸੈਂਟਰ ਦੀਆਂ ਜਿਹੜੀਆਂ ਟੀਮਾਂ ਅੱਡ ਅੱਡ ਐਥਲੈਟਿਕਸ, ਗੋਲਾ, ਰੱਸਾਕਸੀ, ਕਬੱਡੀ, ਬੈਡਮਿੰਟਨ, ਫੁੱਟਬਾਲ, ਇਹ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਖੇਡਾਂ ਬੱਚੇ ਮਤਲਬ ਪੂਰੇ ਜੋਸ਼ੋ ਖਰੋਸ਼ ਦੇ ਨਾਲ ਭਾਗ ਲੈ ਰਹੇ ਹੈਗੇ। ਤੇ ਅੱਜ ਦੂਜਾ ਦਿਨ ਹੈ। ਸਾਡੇ ਅਧਿਆਪਕਾਂ ਨੇ ਬੜੀ ਤਨਦੇਹੀ ਦੇ ਨਾਲ, ਬੜੀ ਮਿਹਨਤ ਦੇ ਨਾਲ ਇਹ ਗਰਾਊਂਡ ਅਸੀਂ ਤਿਆਰ ਕੀਤੇ ਆ। ਭਾਵੇਂ ਕਿ ਮਹਿਕਮੇ ਵੱਲੋਂ, ਸਿੱਖਿਆ ਵਿਭਾਗ ਵੱਲੋਂ ਬਹੁਤ ਘੱਟ ਰਾਸ਼ੀ ਸਾਡੇ ਇਹਨਾਂ ਬਲਾਕ ਪੱਧਰੀ ਜਾਂ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਵਾਸਤੇ ਦਿੱਤੀ ਜਾਂਦੀ ਹੈ, ਪਰ ਫਿਰ ਵੀ ਅਧਿਆਪਕਾਂ ਨੇ ਆਪਦੇ ਪੱਲਿਓਂ ਆਪ ਖੁਦ ਜਾਂ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਇਸ ਟੂਰਨਾਮੈਂਟ ਨੂੰ ਮਤਲਬ ਬੜੇ ਜੋਸ਼ੋ ਖਰੋਸ਼ ਦੇ ਨਾਲ ਅਸੀਂ ਮਤਲਬ ਇੱਥੇ ਜਿਹੜੇ ਇਹ ਖੇਡਾਂ ਕਰਵਾ ਰਹੇ ਹਾਂ ਤੇ ਬੱਚੇ ਵੀ ਬੜੇ ਜੋਸ਼ਾਂ ਖਰੋਸ਼ ਦੇ ਨਾਲ ਹਰੇਕ ਇਵੈਂਟ ਦੇ ਵਿੱਚ ਮਤਲਬ ਗਰਾਊਂਡ ਦੇ ਵਿੱਚ ਆ ਰਹੇ ਆ ਤੇ ਮੱਲਾਂ ਮਾਰ ਰਹੇ ਹੈਗੇ। ਸਾਡੇ ਬਲਾਕ ਗੋਨਿਆਣੇ ਦੀਆਂ ਜਿਹੜੀ ਕੱਲ੍ਹ ਨੂੰ ਅਖੀਰਲਾ ਦਿਨ ਹੈ, ਇਨਾਮ ਵੰਡ ਸਮਾਰੋਹ ਹੈ, ਤੇ ਸਾਨੂੰ ਆਸ ਹੈ ਕਿ ਜਿਹੜੇ ਇਹ ਅਧਿਆਪਕ ਆ, ਜਿਹੜੇ ਬੱਚੇ ਆ, ਇਹ ਜ਼ਿਲ੍ਹੇ ਦੇ ਵਿੱਚ ਜਾਣਗੇ, ਜ਼ਿਲ੍ਹੇ ਤੋਂ ਸਟੇਟ ਦੇ ਵਿੱਚ ਵੀ ਜਾਣਗੇ, ਮੱਲਾਂ ਮਾਰਨਗੇ। ਪੰਜਾਬ ਖੇਡਾਂ ਦੇ ਵਿੱਚ ਪਹਿਲਾਂ ਤੋਂ ਆਪਾਂ ਦੇਖਦੇ ਆਂਗੇ ਜਿਹੜੇ ਖੇਡਾਂ ਦੇ ਵਿੱਚ ਬਹੁਤ ਮੂਹਰੇ ਰਿਹਾ ਪੰਜਾਬ, ਤਾਂ ਸਾਡੇ ਬੱਚੇ ਵੀ ਕੱਲ੍ਹ ਦੇ ਹਰਮਨਪ੍ਰੀਤ ਵਰਗੇ ਬਣਨਗੇ। ਸਾਡੇ ਹਰਮਨਪ੍ਰੀਤ ਲੜਕੀ ਹੈ ਕ੍ਰਿਕਟ ਦੇ ਵਿੱਚ, ਉਹੋ ਜਿਹੀਆਂ ਇਹਨਾਂ ਸਾਡੇ ਬੱਚਿਆਂ ਦੇ ਵਿੱਚ ਜਾਂ ਬੱਚੀਆਂ ਦੇ ਵਿੱਚ ਭਾਵਨਾ ਗੀ। ਤੇ ਸਾਡੇ ਬਲਾਕ ਸਪੋਰਟਸ ਅਫਸਰ ਸਤਨਾਮ ਸਿੰਘ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਜਾਣੀ ਜਿਹੜੇ ਇਹ ਟੂਰਨਾਮੈਂਟ ਹੋ ਰਹੇ ਆ, ਮਾਨਯੋਗ BPO ਸਾਹਿਬ ਸਾਡੇ ਭਰਪੂਰ ਸਿੰਘ ਜੀ, ਉਹਨਾਂ ਦੀ ਨਿਗਰਾਨੀ ਦੇ ਵਿੱਚ ਅੱਜ ਸਾਡੇ ਕੋਲੇ ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਜਿਹੜੇ ਐਲੀਮੈਂਟਰੀ ਦੇ ਮੈਡਮ, ਉਹ ਵੀ ਸਾਡੇ ਕੋਲੇ ਆ ਕੇ ਗਏ ਆ, ਬੱਚਿਆਂ ਨੂੰ ਆਸ਼ੀਰਵਾਦ ਦੇ ਕੇ ਗਏ ਆ, ਸਿਰ ਤੇ ਹੱਥ ਰੱਖ ਕੇ ਗਏ ਆ। ਤੇ ਸਾਨੂੰ ਆਸ ਹੈ ਕਿ ਸਾਡਾ ਜਿਹੜਾ ਇਹ ਟੂਰਨਾਮੈਂਟ ਦੇ ਵਿੱਚ ਬੱਚੇ ਆ ਜਿਹੜੇ ਵੱਧ ਚੜ੍ਹ ਕੇ ਜ਼ਿਲ੍ਹੇ ਦੇ ਵਿੱਚ ਵੀ ਪਾਰਟੀਸਪੇਟ ਕਰਨਗੇ।